ਸਤਿ ਸ਼੍ਰੀ ਅਕਾਲ ਜੀ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਆਪਣੇ ਘਰੇ ਤੋਤਾ ਆਇਆ ਸੀ। ਪਤਾ ਨਹੀਂ ਤੇ ਇਹਦੇ ਕਿਸੇ ਨੇ ਫੰਗ ਕੱਟ ਤੇ ਵਿਚਾਰੇ ਦੇ। ਉਹ ਨਾ ਤਾਂ ਇਹ ਉੱਡਦਾ ਹੈਗਾ ਤੇ ਇਹਨੂੰ ਛੱਲੀ ਪਾਈ ਸੀ। ਆਹ ਦੇਖੋ, ਛੱਲੀ ਖਾਈ ਜਾਂਦਾ ਹੈਗਾ। ਪਤਾ ਨਹੀਂ ਕੀ ਪ੍ਰੋਬਲਮ ਆ ਗਈ ਇਹਨੂੰ। ਜਿਹੜੇ ਫਰ ਵਗੈਰਾ ਉਹ ਵੀ ਪ੍ਰੋਪਰ ਲੱਗਦੇ ਹੈਗੇ ਵੀ ਜਿਵੇਂ ਕਿਸੇ ਨੇ ਕੱਟੇ ਨਹੀਂ ਹੁੰਦੇ। ਤੇ ਕਾਰਨ ਨਹੀਂ ਪਤਾ ਵੀ ਇਹ ਉੱਡਦਾ ਕਾਹਤੋਂ ਨਹੀਂ, ਕਿਸੇ ਦਾ ਰੱਖਿਆ ਕਿ ਕੀ ਆ। ਦੇਖੋ, ਬਿਲਕੁਲ ਹੀ ਨਹੀਂ ਡਰਦਾ ਜਮਾਂ। ਮੈਂ ਕੋਲੇ ਹੀ ਆ ਗਿਆ ਇਹਦੇ। ਆਹ ਦੇਖੋ। ਆਹ ਦੇਖੋ, ਐਂ ਖਾਈ ਜਾਂਦਾ। ਇੱਕ ਪੈਰ ਦੇ ਨਾਲ ਇਹਨੂੰ ਫੜੀ ਬੈਠਾ। ਮੈਂ ਜਮੇ ਕੋਲੇ ਕਰਕੇ ਦਿਖਾ ਦਿੰਦਾ, ਡਰਦਾ ਨਹੀਂ ਬਿਲਕੁਲ ਵੀ। ਲੈ, ਪਤਾ ਨਹੀਂ ਕਿਸੇ ਦਾ ਰੱਖਿਆ ਪਿਆ। ਆਹ ਦੇਖੋ, ਕੋਈ ਜ਼ੂਮ ਨਹੀਂ ਕੀਤਾ। ਆਹ ਤੁਹਾਨੂੰ ਹੱਥ ਵੀ ਦਿਖਾ ਦਿੰਦਾ ਮੈਂ। ਆਹ ਲਓ, ਜਮਾਂ ਕੋਲੇ ਹੀ ਆ ਇਹਦੇ। ਤੇ ਦੰਦੀ ਨਾ ਵੱਢੇ, ਕਿਉਂ ਚੁੰਝ ਇਹਦੀ ਬਾਹਲੀ ਤਿੱਖੀ ਹੁੰਦੀ ਹੈ, ਤਾਂ ਕਰਕੇ ਮੈਂ ਫੜਿਆ ਨਹੀਂ। ਤੇ ਛੱਲੀ ਪਾਤੀ, ਛੱਲੀ ਖਾਈ ਜਾਂਦਾ ਆਰਾਮ ਦੇ ਨਾਲ। ਆਹ ਦੇਖੋ, ਹੁਣ ਆ ਗਿਆ ਕੋਲੇ। ਆਹ ਦੇਖੋ, ਉੱਡਦਾ ਨਹੀਂ ਹੈ। ਚੁੰਝ ਬਾਹਲੀ ਤਿੱਖੀ ਹੁੰਦੀ ਹੈ। ਆਹ ਦੇਖੋ, ਗੰਗਾ ਰਾਮ। ਦੇਖੋ ਕੁਦਰਤ ਦੇ ਰੰਗ, ਕਿੰਨਾ ਸੋਹਣਾ ਬਣਾਇਆ ਹੈਗਾ। ਖਾ ਲਾ ਫਿਰ। ਆ ਲਓ, ਕੋਲੇ ਆਈ ਜਾਂਦਾ, ਲੈ ਆ ਜਾਓ। ਪਹਿਲਾਂ ਇਹਨੂੰ ਤੋਤੇ ਵੀ ਉੱਪਰ ਲੈਣ ਆਏ ਸੀਗੇ, ਉਹ ਬੈਠੇ ਇਹਨੂੰ ਲੈਣ ਵਾਸਤੇ। ਆਹ ਦੇਖੋ, ਤੇ ਇਹ ਉੱਡਦਾ ਨਹੀਂਗਾ। ਆਹ ਦੇਖੋ ਤੁਸੀਂ, ਤੇ ਉੱਡਦਾ ਨਹੀਂਗਾ। ਆਹ ਦੇਖੋ ਤੁਸੀਂ, ਮੈਂ ਹੱਥ ਵੀ ਤੁਹਾਨੂੰ ਲਾ ਕੇ ਦਿਖਾ ਦਿੰਦਾ ਹੈਗਾ। ਆਹ ਦੇਖੋ, ਜਿਵੇਂ ਕਿਸੇ ਦਾ ਰੱਖਿਆ ਹੁੰਦਾ ਨਾ, ਉਸ ਤਰੀਕੇ ਨਾਲ ਹੀ ਆ। ਆ ਜਾਓ, ਆ ਜਾਓ। ਲੈ ਫਿਰ ਇੱਧਰ ਛੱਲੀ ਖਾ ਲਾ। ਆਹ ਦੇਖੋ, ਇੰਨੀ ਛੱਲੀ ਖਾ ਲਈ ਇਹਨੇ, ਤੋੜ ਤੋੜ ਕੇ ਸਿੱਟਤੀ, ਕੁਛ ਬਚੀ ਪਈ ਆ, ਹੁਣ ਆਪੇ ਖਾਊਗਾ ਆ ਕੇ।
ਪੈਰ ਵੀ ਸਹੀ ਆ, ਫੰਗ ਵੀ ਸਹੀ ਹੈ, ਜਾਂ ਤਾਂ ਬਿਮਾਰ ਬਮੂਰ ਹੈ। ਦਰਸ਼ਕੋ, ਤੁਸੀਂ ਜੇ ਕਿਸੇ ਵੀਰ ਨੇ ਤੋਤਾ ਰੱਖਿਆ ਹੈ, ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਕੀ ਪ੍ਰੋਬਲਮ ਹੋ ਸਕਦੀ ਹੈ ਇਹਨੂੰ, ਵੀ ਬਿਮਾਰ ਹੈ ਕਿ ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ। ਉਡਾਨ ਨਹੀਂ ਭਰਦਾ, ਵੈਸੇ ਹੈ ਐਕਟਿਵ ਆ ਪੂਰਾ, ਕੋਈ ਐ ਨਹੀਂ ਵੀ ਕੋਈ ਬਿਮਾਰਾਂ ਵਾਲੀ ਗੱਲ ਲੱਗਦੀ ਹੈ, ਹਨਾ। ਛੱਲੀ ਵੀ ਦੇਖੋ, ਇਹਨੇ ਅੱਧੀ ਛੱਲੀ ਵਾਂਗੂ ਖਾ ਲਿਆ। ਤੇ ਜੇ ਕਿਸੇ ਵੀਰ ਦੇ ਰੱਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you, ਧੰਨਵਾਦ।